ਦੇ ਦਿਨ ਪੰਡ ਚੱਕ ਚੇਲਾ ਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭੁਪਿੰਦਰ ਸਿੰਘ ਨੇ ਸਾਨੂੰ ਲੋਹੀਆ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਹੀਆ ਪੁਲਿਸ ਮੈਂ ਇੰਸਪੈਕਟਰ ਗੁਰシャン ਸਿੰਘ ਵੱਲੋਂ ਮੁਕੱਫਰ ਨੂੰ ਤੁਰੰਤ ਇਸ ਵੋਕਲਪਾਤੇ ਪਹੁੰਚ ਕੇ ਮਕਦਮਾ ਨੰਬਰ 157 ਜੁਰਮ 113 ਕਾਟ ਦੀ 2 ਵਨਸ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ سنگੀਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਰਕ ਜੀ ਅਤੇ ਐਸਪੀ ਸਬੀਤ ਰਾਏ ਐਸਪੀ ਨਰਸੀਸ਼ਨ ਨੇ ਇਹਦੇ ਦਿਸ਼ਾਨਦਜ਼ ਜਾਰੀ ਕਰਨ ਉਪਰੰਤ ਇਸ ਦੀ ਮੁਕਦਮੇ ਦੀ ਦੁਗਿਆਈ ਨਾਲ ਤਪਤੀਸ਼ ਕੀਤੀ ਗਈ ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਕਾਸ਼ਦੀਪ ਉਰਫ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਮਰੀਦਵਾਲ ਥਾਣਾ ਲੋਹਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਦੀ ਪਛੋਕੜ ਹੈ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵੰਡ ਦੀ ਨਿਸ਼ਾਨਦੇ ਹੀ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਮਿਰਤਕ ਅਤੇ ਦੋਸ਼ੀ ਜਿਹੜਾ ਆਕਾਸ਼ ਦੇ ਪੁੱਤ ਕਾਲੂ ਇਹ ਸਾਰੇ ਜਦੋਂ ਉੱਥੇ ਜਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਾਣੇ ਨੇ ਉੱਥੇ ਸ਼ਰਾਬ ਪੀਤੀ ਔਰ ਮਿਰਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਇਆ ਔਰ ਦੋਸ਼ੀ ਦੀ ਜਿਹੜੀ ਨੀਤ ਉੱਥੇ ਬਦਨਿਤ ਹੋ ਗਈ ਉਹਦੇ ਪੈਸਿਆਂ ਤੇ ਦੋਨਾਂ ਨੇ ਸ਼ਰਾਬ ਪੀ ਤੇ ਪੀਨ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਣੀ ਹੋਈ ਜਿਹੜੀ ਆਪਣੀ ਵੁੱਡੀ ਸੀ ਉਹਦੀ ਜਿਹੜੀ 벨ਟ ਸੀ ਜਿਹੜੀ ਜਿਹਨੂੰ ਉਹਦਾ ਹੁੱਡੀ ਦਾ ਰਸੀ ਹੈ ਉਹਦੇ ਨਾਲ ਉਹਦਾ ਗਲ ਘੁੱਟਿਆ ਗਲ ਘੁੱਟਣੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹ ਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਰੀਆਂ ਇੰਜਰੀ ਹੋਈਆਂ ਜਿਹਦੇ ਕਰਕੇ ਉਹਨੇ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਨਿਰਿੰਦੀ ਕਾਰਵਾਈ ਕੀਤੀ ਔਰ ਬਹੁਤ ਹੀ ਡਗਾਈ ਨਾਲ ਹਰ ਐਂਗਲ ਤੋਂ ਤਫ਼ਤੀਸ਼ ਕਰਨ ਤੋਂ ਇਹਦਾ ਆਕੀ ਦੋਸ਼ੀ ਜਿਹੜਾ ਕਾਜ ਤੇ ਕਾਲ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਸੀ ਕੀਤਾ ਔਰ ਇਹ ਜਿਹੜਾ ਮਕਦਮਾ ਹੈ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜੋਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਜਨਤਾ ਤੇ ਅਤਿਤੀ ਦੀ ਹਮੇਸ਼ਾ ਹੀ ਨਾਲ ਆ ਚੰਗੇ ਤਰੀਕੇ ਤੇ ਦਵਤੇਸ਼ ਕਾਨ ਤੇ ਅਕੀਦੋਸ਼ ਨੂੰ ਜਿਹੜੀ ਸਜ਼ਾ ਕਰਾਉਣ ਲਈ ਬਚਤ ਰਮਤ ਹੈ ਥੈਂਕ ਯੂ